ਪਾਰਟੀਆਂ 'ਚ ਇੰਜ ਹੀ ਚੱਲਦਾ ਕਿ ਸ਼੍ਰੋਮਣੀ ਕਮੇਟੀ ਦਾ ਮੈਂਬਰ, ਇੱਥੇ ਕੋਈ ਗੁੱਸਾ ਨਾ ਕਰੇ, ਇੱਕ ਸ਼੍ਰੋਮਣੀ ਕਮੇਟੀ ਦਾ ਮੈਂਬਰ ਮੇਰੇ ਨਾਲ ਦਾਰੂ ਪੀ ਰਿਹਾ ਸੀਗਾ। ਮੈਂ ਉਹਨੂੰ ਪੁੱਛਿਆ, ਇੱਕ ਮਿੰਟ ਜੀ, ਡਾਕਟਰ ਇੰਦਰਜੀਤ ਸਿੰਘ, ਮੈਂ ਉਹਨੂੰ ਪੁੱਛਿਆ, ਮੈਂ ਕਿਹਾ ਵੀ ਯਾਰ ਤੂੰ ਡਾਕਟਰ ਸ਼੍ਰੋਮਣੀ ਕਮੇਟੀ ਦਾ ਹੈਗਾ ਤੇ ਤੁਹਾਡਾ ਤਾਂ ਪ੍ਰਚਾਰ ਏਦਾਂ ਦਾ ਵੀ ਉਹ ਦਾਰੂ ਨਹੀਂ ਪੀਣ ਦਿੰਦੇ, ਤੇ ਤੂੰ ਕਿਵੇਂ ਪੀ ਰਿਹਾ? ਉਹਦਾ ਜਵਾਬ ਬੜਾ ਸੋਹਣਾ ਸੀ। ਉਹ ਕਹਿੰਦਾ, ਸ਼੍ਰੋਮਣੀ ਕਮੇਟੀ ਅੰਮ੍ਰਿਤਸਰ ਆ ਤੇ ਮੈਂ ਤਾਂ ਚੰਡੀਗੜ੍ਹ 'ਚ ਬੈਠਾ ਦਾਰੂ ਪੀ ਰਿਹਾ। ਸੋ ਪਾਰਟੀਆਂ ਦਾ ਹਾਲ ਕੋਈ ਬਹੁਤਾ ਚੰਗਾ ਨਹੀਂ ਹੈਗਾ, ਏਦਾਂ ਹੀ ਚੱਲਦਾ ਹੈ ਜੀ। ਗੱਲ ਇਹ ਆ ਕਿ ਜਦੋਂ, ਹਾਂ, ਸਵਾਲ ਕਾਫੀ ਹੋ ਗਏ ਆ, ਲੇਕਿਨ ਇੱਕ ਇਹਦੇ ਵਿੱਚ ਗੱਲ ਜਿਹੜੀ ਆਉਂਦੀ ਆ, ਉਹ ਆ ਵੀ ਫਰਿਆਦੀ ਜੀ ਗਲਤ ਜਗ੍ਹਾ ਫਰਿਆਦ ਕਰਦੇ ਰਹੇ। ਭਾਸ਼ਾ ਵਿਭਾਗ ਕੋਲ ਗਏ ਕਿਤਾਬ ਛਾਪਣ ਲਈ, ਤੇ ਸਰਦਾਰ ਗੁਰਸ਼ਰਨ ਸਿੰਘ ਜੀ ਬਲਾਇਸਾਨੀ ਜਾਣਕਾਰੀ ਲਾਇਬ੍ਰੇਰੀ, ਤੁਹਾਨੂੰ ਸਾਰਿਆਂ ਨੂੰ ਪਤਾ, ਇਹ ਇੰਨੀਆਂ ਕਿਤਾਬਾਂ ਛਾਪਦੇ ਨੇ। ਪਾਰਟੀ ਦਾ ਵੀ ਇਹਨਾਂ ਦਾ ਕੋਈ ਬਹੁਤਾ ਅੰਤਰ ਹੋਣਾ ਨਹੀਂ, ਨਾਲੇ ਫਰਿਆਦੀ ਜੀ ਤਾਂ ਹੁਣ ਕਹਿੰਦੇ ਵੀ ਮੈਨੂੰ ਦੱਸਿਆ ਹੀ ਗਿਆ ਸੀਗਾ ਤੇ ਵਿਚਾਰ ਅਗਾਂਹ ਵਧੂ ਸੀਗੇ। ਇਹ ਸਵਾਲ ਅਸਲ 'ਚ ਸਰਦਾਰ ਗੁਰਸ਼ਰਨ ਸਿੰਘ ਹੋਣਾਂ ਨੂੰ ਕੀਤਾ ਜਾਣਾ ਚਾਹੀਦਾ ਕਿ ਉਹਨਾਂ ਨੇ ਇੰਨੀਆਂ ਕਿਤਾਬਾਂ ਛਾਪੀਆਂ, ਉਹਨਾਂ ਨੇ ਆਪਣੇ ਨਾਟਕਕਾਰਾਂ ਨੂੰ ਕਿਉਂ ਨਹੀਂ ਸੰਭਾਲਿਆ? ਇਹ ਹੁਣ ਉਹਨਾਂ ਦੀ ਮਰਜ਼ੀ ਆ ਕਿ ਉੱਤਰ ਦੇਣ ਜਾਂ ਨਾ ਦੇਣ, ਲੇਕਿਨ ਫਿਲਹਾਲ
ਇੱਕ ਮੈਂ ਵੀ ਅੱਜ ਜਿਹੜੀ ਗੱਲ
ਇਹ ਇੱਥੇ ਬੈਠੇ ਭਾਜੀ।
ਅੱਛਾ, ਮੇਰੀ ਗੱਲ ਸੁਣੋ ਤੁਸੀਂ।
ਔਨ ਕਰੋ ਜੀ, ਔਨ ਕਰ ਦਿਓ।
ਆਹ ਜਿਹੜੀ ਗੱਲ ਗੁਰਸ਼ਰਨ ਜੀ ਬਾਰੇ ਕਹੀ ਹੈ ਨਾ, ਮੈਂ ਇਹਨਾਂ ਦਾ, ਮੇਰੇ ਦੋਸਤ ਨੂੰ ਸਤਿਕਾਰ ਕਰਦਾ, ਬਲਕਿ ਸ਼ਾਇਦ ਉਮਰ 'ਚ ਪਹਿਲਾਂ ਮੈਂ ਇਹਨਾਂ ਨੂੰ ਵੱਡਾ ਸਮਝਦਾ ਸੀਗਾ, ਫਿਰ ਮੈਨੂੰ ਪਤਾ ਲੱਗਿਆ ਵੀ ਉਮਰ 'ਚ ਵੀ ਮੈਂ ਸ਼ਾਇਦ ਸਾਲ 1.5 ਸਾਲ ਵੱਡਾ ਹੀ ਹੋਊਂਗਾ। ਤੇ ਮੈਂ ਇੰਨੇ ਪਿਆਰੇ ਤਾਲੁਕਾਤ ਹੋਣ ਦੇ ਬਾਅਦ ਵੀ ਮੈਨੂੰ ਇਹਨਾਂ ਬਾਰੇ ਇਹ ਖਿਆਲ ਸੀਗਾ ਕਿ ਕਿਉਂਕਿ ਮੇਰੇ ਡਰਾਮੇ ਕੁਛ ਇਸ਼ਕੀਆ ਰੰਗਤ 'ਚ ਹਨ ਜਾਂ ਕੁਛ ਮੈਂ ਐਂਟਰਟੇਨਮੈਂਟ ਤੇ ਜ਼ਿਆਦਾ ਜ਼ੋਰ ਦਿੱਤਾ ਹੈ, ਸ਼ਾਇਦ ਜਿਹਨੂੰ ਮਕਸਦੀਅਤ ਕਹਿੰਦੇ ਆ, ਇਹ ਮਕਸਦਵਾਦੀ ਜ਼ਿਆਦਾ ਪਸੰਦ ਕਰਦੇ ਹਨ, ਇਸ ਕਰਕੇ ਮੈਨੂੰ ਝਿਜਕ ਰਹੀ ਇਹਨਾਂ ਕੋਲ।
ਚਲੋ, ਝਿਜਕ ਝਿਜਕ ਕੰਮ ਰਹਿ ਗਿਆ। ਇੱਕ ਮੀਸ਼ੇ ਦੀ ਇਸ ਸੰਬੰਧ 'ਚ ਇੱਕ ਗਜ਼ਲ ਹੈਗੀ ਆ ਕੋਈ, ਇਹਨਾਂ ਨੂੰ ਬੁਲਾਵਾਂ ਜੀ? ਹੈਂ ਜੀ? ਤੇਰਾ ਸਿੰਘ ਚੰਨ ਜੀ, ਆਓ ਜੀ, ਚੰਨ ਸਾਹਿਬ। ਡਾਕਟਰ ਚੰਨ ਸਿੰਘ। ਬਾਅਦ ਵਿੱਚ ਐਚ.ਐਸ. ਭੱਟੀ ਜੀ ਪ੍ਰਧਾਨਗੀ ਭਾਸ਼ਣ ਦੇ ਦੋ ਸ਼ਬਦ ਕਹਿਣਗੇ। ਐਚ.ਐਸ. ਭੱਟੀ।
ਦੋਸਤੋ, ਪ੍ਰਧਾਨਗੀ ਭਾਸ਼ਣ ਤਾਂ ਕੋਈ ਨਹੀਂ, ਸਿੰਪਲ ਆਬਜ਼ਰਵੇਸ਼ਨਸ ਹੈ। ਜਿੱਦਾਂ ਕਿ ਪਹਿਲੇ ਕਿਹਾ ਗਿਆ ਕਿ ਬਾਰਲੇ ਜੀ ਨੂੰ ਸਮਰਪਿਤ ਇਹ ਪ੍ਰੋਗਰਾਮ ਸੀ, ਬਾਰਲੇ ਬਾਰੇ ਬਹੁਤ ਸਾਰੀਆਂ ਗੱਲਾਂ ਉਹਨਾਂ ਨੇ ਵੀ ਕਰਨੀਆਂ ਸੀ। ਮੈਂ ਵੀ ਰਿਕੁਐਸਟ ਕੀਤਾ ਕਿ 2 ਮਿੰਟ ਲਈ ਮੈਨੂੰ ਵੀ ਟਾਈਮ ਦਿੱਤਾ ਜਾਏ। ਤੇ ਬਾਰਲੇ ਬਾਰੇ ਇੱਕ ਅਨਾਉਂਸਮੈਂਟ ਮਿਨਿਸਟਰ ਦੇ ਹੁੰਦੇ ਹੋਏ ਕਰਨੀ ਸੀ ਕਿ ਉਹਨਾਂ ਦੇ ਭੋਗ ਦੇ ਦਿਨ ਅਸੀਂ ਇੱਥੋਂ ਚੰਡੀਗੜ੍ਹ ਤੋਂ ਆਰਟ ਕਾਉਂਸਲ ਵੱਲੋਂ ਵੀ ਤੇ 15, 20, 25 ਬੰਦੇ ਕਾਰ 'ਤੇ ਗਏ ਸੀਗੇ। ਤੇ ਉੱਥੇ ਜਿਹੜਾ ਫੰਕਸ਼ਨ ਹੋਇਆ, ਉੱਥੇ ਲੋਕਲ ਸੀਪੀਆਈ ਦੀ ਪਾਰਟੀ ਯੂਨਿਟ ਨੇ ਆਰਗੇਨਾਈਜ਼ ਕੀਤਾ ਸੀਗਾ ਇੱਕ ਸੈਮੀਨਾਰ ਟਾਈਪ। ਉੱਥੇ ਡਾਕਟਰ ਚਰਨ ਸਿੰਘ ਹੋਣੀ ਆਰਟ ਕਾਉਂਸਲ ਵੱਲੋਂ ਅਨਾਉਂਸ ਕੀਤਾ ਕਿ ਬਾਹਰਲੇ ਦੇ ਪਿੰਡ ਵਿੱਚ, ਜਿਹੜਾ ਕਿ ਜੈਨ ਹੈ, ਚੱਬੇਵਾਲ ਦੇ ਬੈਕ ਸਾਈਡ ਤੇ ਪਿੰਡ ਜੈਨ ਕੇ ਜੀਆਂ ਉਹਦਾ ਨਾਂ ਹੈਗਾ, ਉੱਥੇ ਓਪਨ ਏਅਰ ਥੀਏਟਰ ਸਥਾਪਿਤ ਕੀਤਾ ਜਾਏਗਾ ਔਰ ਆਰਟ ਕਾਉਂਸਲ ਉਹਦੇ ਲਈ ਪਹਿਲ ਲਏਗੀ ਔਰ ਪੈਸੇ ਵਗੈਰਾ ਜਿੰਨੇ ਹੋਏ ਇਕੱਠੇ ਵੀ ਕਰਨਗੇ, ਦੇਣਗੇ ਵੀ। ਤਾਂ ਤੁਹਾਨੂੰ ਇਹ ਸੁਣ ਕੇ ਖੁਸ਼ੀ ਹੋਏਗੀ ਕਿ ਉੱਥੇ ਅਨਾਉਂਸ ਕੀਤਾ ਗਿਆ ਕਿ ਵੀ ਜੋਗਿੰਦਰ ਬਾਰਲਾ ਮੈਮੋਰੀਅਲ ਟਰਸਟ ਬਣਾਉਣੇ ਦਾ ਆਈਡੀਆ ਹੋਇਆ ਤੇ ਉੱਥੇ ਅਪੀਲ ਕੀਤੀ ਗਈ ਤੇ ਟੋਟਲ ਅਮਾਉਂਟ ਜਿਹੜੀ ਅਸੀਂ 50,000 ਐਕਸਪੈਕਟ ਕਰਦੇ ਸੀ, ਉਹਦੀ ਬਜਾਏ 83,000 ਰੁਪਇਆ ਉੱਥੇ ਦੇਣੇ ਦੇ ਵਾਅਦੇ ਕੀਤੇ ਗਏ। ਉਸ ਦੇ ਵਿੱਚੋਂ ਸਭ ਤੋਂ ਜ਼ਿਆਦਾ ਅਮਾਉਂਟ ਸੀ ਚਰਨਜੀਤ ਚੰਨੀ, ਜਿਹੜਾ ਮੈਂਬਰ ਆਫ ਪਾਰਲੀਮੈਂਟ ਕਾਂਗਰਸ ਦਾ ਹੁਸ਼ਿਆਰਪੁਰ ਦਾ, ਉਹ ਵੀ ਉੱਥੇ ਆਏ ਸਨ, ਤਾਂ ਉਸਨੇ 20,000 ਰੁਪਇਆ ਅਨਾਉਂਸ ਕੀਤਾ। ਜਦਕਿ ਸਾਡੀ ਅਪੀਲ ਇਹ ਸੀ ਕਿ ਜਿਹੜੇ ਪਾਰਲੀਮੈਂਟ ਦੇ ਮੈਂਬਰ ਹੈ, ਤੁਹਾਡੇ ਵਾਕਫੀਅਤ ਦੇ ਵਾਸਤੇ ਹੈ ਕਿ ਪਾਰਲੀਮੈਂਟ ਦੇ ਜਿਹੜੇ ਮੈਂਬਰ ਹੈ, ਉਹਨਾਂ ਨੂੰ ਹਰ ਸਾਲ 2 ਕਰੋੜ ਰੁਪਇਆ ਮਿਲਦਾ ਹੈਗਾ, ਜਿਹੜੇ ਲੋਕ ਸਭਾ ਦੇ ਜਾਂ ਰਾਜ ਸਭਾ ਦੇ ਮੈਂਬਰ ਹੈ। ਤੇ ਉਹ ਪਿੰਡਾਂ ਦੇ ਵਿੱਚ ਰੋਡ ਵਗੈਰਾ ਜਾਂ ਸਕੂਲਾਂ ਦੀਆਂ ਕੰਧਾਂ ਵਗੈਰਾ ਜਾਂ ਇਸ ਤਰ੍ਹਾਂ ਦੇ ਕਰਨ ਦੇ ਕਰਦੇ ਰਹੇ। ਉਹਨਾਂ ਨੂੰ ਅਸੀਂ ਕਲਚਰ ਵੱਲ ਲਿਆਂਦਾ ਤੇ ਅਸੀਂ ਕਿਹਾ ਹੈ ਕਿ ਹਰੇਕ ਐਮਪੀ ਆਪਣੇ ਹਲਕੇ ਦੇ ਵਿੱਚ 10 ਲੱਖ ਰੁਪਏ ਵੀ ਸਾਲ ਦਾ ਖਰਚ ਕਰੇ 2 ਕਰੋੜ ਚੋਂ, ਤਾਂ 10 ਥੀਏਟਰ ਜਾਂ 20 ਥੀਏਟਰ ਬਣਾ ਸਕਦਾ। 1 ਲੱਖ ਰੁਪਏ ਦੇ ਵਿੱਚ ਉਹ ਥੀਏਟਰ ਓਪਨ ਏਅਰ, ਜਿਹਦਾ ਮਾਡਲ ਵੀ ਤੁਸੀਂ ਦੇਖ ਰਹੇ ਹੋ ਕਿ ਉਹਦੇ ਸੀਟਿੰਗ ਅਰੇਂਜਮੈਂਟ ਵੀ ਹੁੰਦੀ ਹੈ, ਲੇਕਿਨ 50,000 ਨਾਲ ਲਾਈਟ ਔਰ ਇਕਵਿਪਮੈਂਟ, ਸਾਊਂਡ, ਸਟੇਜ, ਦੋ ਗ੍ਰੀਨ ਰੂਮਸ ਬਣ ਕੇ ਉਹ 50,000 ਨਾਲ ਅੱਛੀ ਤਰ੍ਹਾਂ ਬਣ ਸਕਦਾ। ਉਸ ਨੂੰ ਓਪਨਲੀ ਅਪੀਲ ਕਰਨੇ, ਡਾਕਟਰ ਹਰਚਰਨ ਸਿੰਘ ਉਹਨਾਂ ਦਾ ਸ਼ਾਗਿਰਦ ਵੀ ਹੋਇਆ ਤੇ ਸਰਦਾਰ ਦਿਲਬਾਗ ਸਿੰਘ ਦਾ ਲੜਕਾ ਸੀ, ਜਿਨ੍ਹਾਂ ਨੇ ਬਹੁਤ ਕੁਝ ਕੀਤਾ ਵੀ ਨਵੇਂ ਸ਼ਹਿਰ ਹੁਸ਼ਿਆਰਪੁਰ ਲਈ, ਉਸਨੇ 20,000 ਹੀ ਅਨਾਉਂਸ ਕੀਤਾ। ਐਨੀਵੇ, ਅਸੀਂ ਉਹਦੇ ਸ਼ੁਕਰਗੁਜ਼ਾਰ ਹਾਂ, ਪਰ ਸਾਨੂੰ ਹਾਲੇ ਪੈਸੇ ਮਿਲੇ ਨਹੀਂ। ਤੋ ਇੱਕ ਅਜੀਤ ਰਾਏ, ਤੁਸੀਂ ਬਹੁਤੇ ਲੋਕ ਜਾਣਦੇ ਹੋ, ਇੰਗਲੈਂਡ ਤੋਂ ਆਏ ਹਨ, ਬੜਾ ਕੰਮ ਉਹਨੇ ਇੰਡੀਅਨ ਵਰਕਰਸ ਐਸੋਸੀਏਸ਼ਨ 'ਚ ਲੰਡਨ 'ਚ ਕੀਤਾ। ਉਹਨਾਂ ਨੇ 20,000 ਅਨਾਉਂਸ ਕੀਤਾ ਤੇ 5-5 ਹਜ਼ਾਰ ਸੀਪੀਆਈ ਹੁਸ਼ਿਆਰਪੁਰ, ਸੀਪੀਆਈ ਸੈਂਟਰਲ ਨੇ, ਤੋ ਇਦਾਂ ਅਬਾਊਟ 50-60,000 ਹੋਇਆ।
ਤੇ ਬਹੁਤ ਲੋਕਾਂ ਦੇ ਅਸੀਂ ਜ਼ਿਹਨ ਪੁੱਛੇ, 1-1 ਹਜ਼ਾਰ ਰੁਪਇਆ, ਖਾਸ ਤੌਰ ਤੇ ਜਿਹੜੇ ਕਿ ਰੰਗਮੰਚ ਦੇ ਐਸਟੈਬਲਿਸ਼ਡ ਗਰੁੱਪਸ ਹੈਗੇ ਆ, ਜਿਹੜੇ ਉੱਥੇ ਹਾਜ਼ਰ ਵੀ ਨਹੀਂ ਸੀ, ਤੇ ਗੁਰਸ਼ਰਨ ਸਿੰਘ ਹੋਣੀ ਨਹੀਂ ਪਹੁੰਚ ਸਕੇ ਕਿਸੇ ਵਜ੍ਹਾ ਕਰਕੇ, ਅਸੀਂ 1000 ਰੁਪਇਆ ਇਹਨਾਂ ਦੇ ਨਾਂ ਤੇ ਲਿਖਿਆ ਹੈ। ਇਸੇ ਤਰ੍ਹਾਂ ਜਿਹੜੇ 5, 7, 10 ਤੁਹਾਡੇ ਵਿੱਚੋਂ ਹੈ ਨਾ, ਇਪਟਾ ਦੇ ਵੱਲੋਂ ਲਿਖਿਆ ਗਿਆ, ਉਹ ਉੱਥੇ ਨਹੀਂ ਸੀ। ਤੇ ਮੇਰੀ ਹੁਣ ਅਪੀਲ ਇਹ ਹੈ ਕਿ ਅਸੀਂ ਟੋਟਲ ਇਹ ਅਮਾਊਂਟ 1 ਲੱਖ ਤੱਕ ਕਰਨੀ ਹੈਗੀ ਹੈ। ਤਾਂ ਬੈਂਕ ਦਾ ਅਕਾਊਂਟ ਖੁੱਲ੍ਹ ਰਿਹਾ ਹੈਗਾ, ਉਹ ਚੰਡੀਗੜ੍ਹ ਤੋਂ ਹੀ ਆਪਰੇਟ ਹੋਊਗਾ। ਉਸ ਆਰਟ ਕੌਂਸਲ ਵੱਲੋਂ ਨਹੀਂ ਹੋਏਗਾ। ਉਹਦਾ ਨਾਂ ਗੁਰਮਿੰਦਰ ਬਾਹਰਲਾ ਮੈਮੋਰੀਅਲ ਟਰਸਟ ਹੈ, ਜਿਸ ਦੇ ਆਰਜ਼ੀ ਚੇਅਰਮੈਨ ਡਾਕਟਰ ਹਰਚਰਨ ਸਿੰਘ ਹਨ, ਡਾਕਟਰ ਜਗਵਿੰਦਰ ਬਾਹਰਲਾ ਵੀ ਹਨ। ਤਾਂ ਉਸ ਦੇ ਵਿੱਚ ਆਈਡੀਆ ਇਹ ਸੀ ਕਿ ਅਸੀਂ ਉੱਥੇ ਇੱਕ ਓਪਨ ਏਅਰ ਥੀਏਟਰ ਬਣਾ ਦਈਏ, ਪੈਸੇ ਥੋੜ੍ਹੇ ਵੀ ਹੋਣ, ਕੁਛ ਵੀ ਹੋਣ। ਖੁਸ਼ੀ ਦੀ ਗੱਲ ਇਹ ਹੈ ਕਿ ਜਿਸ ਵਕਤ ਉਸ ਵੇਲੇ ਉਹ ਜਲਸਾ ਚੱਲ ਰਿਹਾ ਸੀ, ਤਾਂ ਉੱਥੇ ਦਾ ਚੱਬੇਵਾਲ ਦਾ ਸਰਪੰਚ ਸਰਦਾਰ ਮੋਹਨ ਸਿੰਘ ਹੈ, ਉਸਨੇ ਉੱਠ ਕੇ ਅਨਾਉਂਸਮੈਂਟ ਕਰਤੀ ਕਿ ਆਹ ਨਾਲ ਹੀ 12 ਏਕੜ ਖੁੱਲ੍ਹਾ ਪਲਾਟ ਇੱਕ ਅਸੀਂ ਲੜਕੀਆਂ ਦੇ ਕਾਲਜ ਦੇ ਵਾਸਤੇ ਸਟਾਰਟ ਕਰ ਰਹੇ ਹੈਗੇ ਹਾਂ, ਕਾਲਜ ਸ੍ਰੀ ਗੁਰੂ ਹਰ ਰਾਏ ਮੈਮੋਰੀਅਲ ਕੇ ਕਾਲਜ ਫਾਰ ਵਿਮਨ। ਤੇ ਉਹਦੇ ਵਿੱਚ ਅਸੀਂ ਜਗ੍ਹਾ ਜਿਹੜੀ ਹੈ ਬਾਹਰਲੇ ਦੇ ਵਾਸਤੇ ਫ੍ਰੀ ਦੇਵਾਂਗੇ। ਇਹਦੀ ਆਪਣੀ ਜ਼ਮੀਨ ਤਾਂ ਬਹੁਤ ਥੋੜ੍ਹੀ ਸੀ ਔਰ ਹਟਵੀਂ ਹੈ, ਤਾਂ ਉਹ ਜਗ੍ਹਾ ਵੀ ਮੁੰਤਖਬ ਹੋ ਗਈ ਹੈ। ਉਹਨਾਂ ਦੀ ਕਮੇਟੀ ਨੇ ਰੈਜ਼ੋਲੂਸ਼ਨ ਵੀ ਪਾਸ ਕਰਤਾ। ਉਸ ਤੋਂ ਬਾਅਦ ਕੁਝ ਬੰਦਿਆਂ ਨੇ ਜਿਨ੍ਹਾਂ ਨੇ ਡੋਨੇਸ਼ਨ ਦਿੱਤੀਆਂ ਨਹੀਂ ਸੀ, ਇੱਕ ਦੋ ਚਿੱਠੀਆਂ ਆਈਆਂ, ਉਹਨਾਂ ਬਾਰੇ ਵੀ ਮੈਂ ਤੁਹਾਡਾ ਵਿਊ ਚਾਹੂੰਗਾ ਕਿਸੇ ਨੇ ਕਿ ਜੀ ਇਹਦੇ ਬਾਹਰਲੇ ਦੇ ਪਿੰਡ ਜਿਹੜਾ ਹੈਗਾ ਉਹ ਆਊਟ ਆਫ the ਵੇ ਹੈ, ਉੱਥੇ ਜਾਣ ਦੀ ਬਜਾਏ ਉੱਥੇ ਕੌਣ ਜਾਊਗਾ, ਕੀ ਹੋਏਗਾ। ਤੋ ਜਲੰਧਰ ਦੇ ਵਿੱਚ ਦੇਸ਼ ਭਗਤਾਂ ਹਾਲ ਦੇ ਵਿੱਚ ਬਾਹਰਲੇ ਦੇ ਬਾਰੇ ਕਿਉਂ ਨਾ ਉੱਥੇ ਇੱਕ ਯਾਦ ਕੀਤੀ ਰੱਖੀ ਜਾਏ। ਤੋ ਮੈਂ ਸਮਝਦਾ ਕਿ ਤੁਹਾਨੂੰ ਸ਼ਾਇਦ ਪਤਾ ਹੈ ਕਿ ਉੱਥੇ ਦੇਸ਼ ਭਗਤਾਂ ਹਾਲ ਦੇ ਬੈਕ ਸਾਈਡ ਵਿੱਚ ਓਪਨ ਏਅਰ ਥੀਏਟਰ ਵੀ ਹੈਗਾ, ਤੇ ਉਹ ਯਾਦਗਾਰ ਤਾਂ ਬਣਾਇਆ ਜਾ ਸਕਦਾ। ਐਤਕੀਂ ਦਾ ਜਿਹੜਾ ਉਹਨਾਂ ਦਾ ਮੇਲਾ, ਉਹ ਉਹਨਾਂ ਨੂੰ ਉਹਦੇ ਬਾਹਰਲੇ ਤੋਂ ਸਪਰੁੱਦ ਕੀਤਾ। ਤੇ ਸਾਡਾ ਆਈਡੀਆ ਆਰਟ ਕੌਂਸਲ ਦਾ ਇਹ ਹੈ ਕਿ ਜਿੱਥੇ ਉਹ ਬੰਦਾ ਪੈਦਾ ਹੋਇਆ ਜਾਂ ਜਿੱਥੇ ਉਹ ਰਿਹਾ, ਉਸ ਧਰਤੀ ਦੇ ਵਿੱਚ ਜਾਂ ਉਸ ਪਿੰਡ ਦੇ ਵਿੱਚ ਉਹ ਥੀਏਟਰ ਬਣਨਾ ਚਾਹੀਦਾ। ਤੋ ਥੀਏਟਰ ਬਣਨੇ ਦੇ ਵਿੱਚ 25-50 ਹਜ਼ਾਰ ਰੁਪਏ ਤੋਂ ਜ਼ਿਆਦਾ ਖਰਚਾ ਨਹੀਂ ਆਏਗਾ, ਜੇ ਓਪਨ ਏਅਰ ਹੋਵੇ, ਸੀਟਿੰਗ ਅਰੇਂਜਮੈਂਟ ਨਾ ਵੀ ਹੋਵੇ। ਤੋ ਡਾਕਟਰ ਸਾਹਿਬ ਦਾ ਆਈਡੀਆ ਸੀ ਕਿ ਉਹ ਜਿਹੜੀ ਬੋਰੀ ਹੈ ਨਾ, ਉਹ ਪਤਾ ਨਹੀਂ ਕਿਸੇ ਨੇ ਸੰਭਾਲੀ ਕਿ ਨਹੀਂ, ਜਿਹਦੇ 'ਚ ਉਹਦੀਆਂ ਲਿਖਤਾਂ ਹਨ, ਉਹ ਪਬਲਿਸ਼ ਕਰਾਈਆਂ ਜਾਣ, ਉਹਨਾਂ ਦੀ ਡਿਸਟ੍ਰੀਬਿਊਸ਼ਨ ਵਗੈਰਾ ਹੋਵੇ। ਤੇ ਲਾਸਟ ਇਹ ਹੈ ਕਿ ਬਹੁਤ ਸਾਰੇ ਤੁਹਾਡੇ ਵਿੱਚੋਂ ਲੋਕ ਜਿਹੜੇ ਉੱਥੇ ਨਹੀਂ ਸੀ, ਉਹਨਾਂ ਕੋਲ ਇੱਕ ਅਪੀਲ ਹੈ ਕਿ ਤੁਸੀਂ ਇੱਕ ਮਿਨੀਮਮ ਜਾਂ ਮੈਕਸਿਮਮ ਅਮਾਊਂਟ 1000 ਰੁਪਇਆ ਉਸ ਗੁਰਵਿੰਦਰ ਬਾਹਰਲੇ ਮੈਮੋਰੀਅਲ ਫੰਡ ਵਾਸਤੇ ਕ੍ਰਾਸ ਚੈੱਕ ਦੇ ਨਾਲ ਜਾਂ ਡਰਾਫਟ ਬਣਾ ਕੇ ਆਰਟ ਕੌਂਸਲ ਦੀ ਮਾਰਫਤ ਭੇਜ ਦਿਓ, ਤਾਂ ਕਿ ਅਸੀਂ 1 ਲੱਖ ਦਾ ਟੀਚਾ, ਮਿਨਿਸਟਰ ਨੇ ਵੈਸੇ ਅਨਾਉਂਸਮੈਂਟ ਕੀਤੀ ਹੈ, ਜਿਹੜੀ ਗੋਲ ਮੋਲ ਜਿਹੀ ਰਹਿ ਗਈ ਹੈ ਕਿ ਅਸੀਂ ਬੈਲੈਂਸ ਪੈਸੇ ਦੇਵਾਂਗੇ। ਤੋ ਅਸੀਂ ਸਰਕਾਰ ਨੂੰ ਅਪੀਲ ਨਹੀਂ ਕਰਨੀ ਕਿ ਉਹ ਫੰਡ ਦੇਣ ਜਾਂ ਨਾ ਦੇਣ। ਤੋ ਇਹ ਵੋਲੰਟਰੀ ਇਸ਼ੂ 1 ਲੱਖ ਰੁਪਏ ਈਜ਼ੀਲੀ ਹੋ ਜਾਏਗਾ। ਉਸ ਤੋਂ ਬਾਅਦ ਨਏ ਜ਼ਮਾਨੇ ਦੇ ਵਿੱਚ ਅਪੀਲ ਛਪ ਰਹੀ ਹੈ, ਜਿਹਦੇ ਨਾਲ ਕਿ ਫੋਰਨ ਕੰਟਰੀਜ਼ ਤੋਂ ਬਹੁਤ ਸਾਰੇ ਪੈਸੇ ਆਉਣ ਦੀ ਉਮੀਦ ਹੈ। ਬਹੁਤ ਸਾਰੇ ਉਹਨਾਂ ਦੇ ਸਾਥੀ ਉੱਥੇ ਸਨ। ਇਹ ਤਾਂ ਬਾਹਰਲੇ ਬਾਰੇ ਹੋਇਆ, ਲੇਕਿਨ ਇੱਕ ਲਾਸਟ ਚੀਜ਼ ਸਾਨੂੰ ਬੜਾ ਅਫਸੋਸ ਹੈ ਕਿ 26 ਜਨਵਰੀ ਨੂੰ, ਜਿਸ ਦਿਨ ਮੈਨੂੰ ਖਾਸ ਤੌਰ ਤੇ ਤਾਂ ਯਾਦ ਹੈ, ਰਿਪਬਲਿਕ ਡੇ, ਮੈਂ ਉੱਥੇ ਗਿਆ ਸੀ ਐਡਮਿਰਲ ਕਮਲ ਦੇ ਨਾਲ, ਇੱਕ ਦੋ ਹੋਰ ਸਨ, ਤੇ ਉਹਦੀ ਹਾਲਤ ਠੀਕ ਸੀਗੀ, ਲੇਕਿਨ ਉਹ ਕਹਿ ਰਿਹਾ ਸੀਗਾ ਕਿ ਮੈਨੂੰ ਬਚਾਓ ਤੇ ਮੈਨੂੰ ਇੱਥੋਂ ਕੱਢ ਕੇ ਲੈ ਜਾਓ, ਮੈਨੂੰ ਪੀਜੀਆਈ ਲੈ ਜਾਓ। ਇੱਥੇ ਆ ਕੇ ਅਸੀਂ ਸਲਾਹ ਕੀਤੀ ਕਿ ਇੱਥੋਂ ਵੈਨ ਭੇਜੀਏ ਐਂਬੂਲੈਂਸ ਦੀ, ਜਿਹੜੀ ਉਹਨੂੰ ਲੈ ਆਵੇ। ਡਾਕਟਰ ਸਾਹਿਬ ਨੇ ਪ੍ਰਵਾਨਗੀ ਦਿੱਤੀ। ਉਹ ਵੈਨ ਵੀ ਕਰਨੇ ਦੇ ਬਾਅਦ, ਨਹੀਂ, ਇੱਥੇ ਕਾਰ ਸਾਡੇ ਕੋਲ ਹੈਗੀ, ਅਸੀਂ ਲੈ ਆਵਾਂਗੇ। ਉਹਨਾਂ ਦਾ ਅਰੇਂਜਮੈਂਟ ਪੀਜੀਆਈ 'ਚ ਕੀਤਾ ਗਿਆ। ਉਹਨੂੰ ਸਵੀਅਰ ਡਾਇਬੀਟਿਕ ਸੀਗਾ ਔਰ ਹੁਸ਼ਿਆਰਪੁਰ ਦੇ ਵਿੱਚ ਹਸਪੀਟਲ 'ਚ ਉਹ ਬਚ ਗਿਆ, ਕਿਉਂਕਿ ਉਹਨੂੰ ਨਾਲ ਨਾਲ ਇਨਸੂਲਿਨ ਦੇ ਟੀਕੇ ਦਿੰਦੇ ਗਏ। ਉਹਦੇ ਜ਼ਖਮ ਜਿਹੜੇ ਸੀਗੇ ਛਾਤੀ ਦੇ ਤੇ ਬਾਹਾਂ ਤੇ ਜਲ ਗਈਆਂ ਸੀ, ਉਹ ਉੱਥੇ ਤਾਂ ਠੀਕ ਰਹੇ। ਜਿਸ ਲਈ ਉਹ ਜ਼ਬਰਦਸਤੀ ਹੁਸ਼ਿਆਰਪੁਰ ਤੋਂ ਨਿਕਲ ਕੇ ਪਿੰਡ ਆ ਗਿਆ ਤਾਂ ਉਹਨੂੰ ਇੰਜੈਕਸ਼ਨ ਵਗੈਰਾ ਕਿਸੇ ਡਾਇਬੀਟੀਜ਼ ਦੇ ਨਹੀਂ ਦਿੱਤੇ। ਔਰ ਸਭ ਤੋਂ ਵੱਡੀ ਬਿਮਾਰੀ ਤੇ ਇਹ ਸੀ ਕਿ ਸ਼ਰਾਬ ਬਹੁਤ ਪੀਂਦਾ ਸੀਗਾ, ਉਹਦੇ ਨਾਲ ਹੋਰ ਵੀ ਐਕਸੈਲਰੇਟ ਹੋ ਗਏ, ਤਾਂ ਉਹਨੇ ਥੋੜ੍ਹੇ ਦਿਨਾਂ ਦੀ ਡੈਥ ਹੋ ਗਈ। ਲੇਕਿਨ ਅਸੀਂ ਸਮਝਦੇ ਹਾਂ ਥੋੜ੍ਹੀ ਜਿਹੀ ਅਣਗੌਲੀ ਸਾਡੇ ਵੱਲ ਹੋ ਗਈ। ਅਗਰ ਉਸੇ ਦਿਨ ਉਹਨੂੰ ਚੁੱਕ ਕੇ ਲੈ ਆਉਂਦੇ ਤਾਂ ਉਹ ਜ਼ਰੂਰ ਬਚ ਜਾਂਦਾ। ਫਰਿਆਦੀ ਉਹਨਾਂ ਨੇ ਕਿਹਾ ਹੈ, ਇਹ ਵੀ ਬੜਾ ਇੱਕ ਹਿਸਟੋਰੀਕਲ ਫਿਗਰ ਹੈ। ਪਿਛਲੇ 23 ਅਪ੍ਰੈਲ ਨੂੰ ਬਲਰਾਜ ਸਾਹਨੀ ਮੈਮੋਰੀਅਲ ਲੈਕਚਰ ਦੇ ਵੇਲੇ ਅਸੀਂ ਇਹਨਾਂ ਨੂੰ ਤੇ ਦੂਏ ਤੇ ਪੰਜ ਆਰਟਿਸਟਾਂ ਨੂੰ ਆਨਰ ਕੀਤਾ ਸੀ ਤੇ ਅਸੀਂ ਇਹਨਾਂ ਨੂੰ ਅਪੀਲ ਕੀਤੀ ਸੀਗੀ ਕਿ ਵੀ ਜਦ ਵੀ ਤੁਸੀਂ ਚਾਹੋ। ਹੁਣ ਇਹਨਾਂ ਨੇ ਕਿਹਾ ਕਿ ਇਹ ਕੈਸਟ ਦਾ ਪ੍ਰੋਗਰਾਮ ਇੱਥੇ ਕਰਨਾ ਚਾਹੁੰਦੇ ਹਨ, ਸਾਨੂੰ ਬੜੀ ਖੁਸ਼ੀ ਹੋਏਗੀ ਆਰਟ ਕੌਂਸਲ 'ਚ। ਉਹ ਜਲਦੀ ਜਿਸ ਡੇਟ ਨੂੰ ਇਹ ਕਹਿਣਗੇ, ਅਸੀਂ ਉਹ ਆਰਗੇਨਾਈਜ਼ ਕਰਾਂਗੇ। ਇਸ ਤੋਂ ਇਲਾਵਾ ਜਦ ਵੀ ਇੱਥੇ ਆਉਣ, ਕਿਸੇ ਵੀ ਕੰਮ ਆਉਣ, ਤਾਂ ਇਹਨਾਂ ਦੇ ਵਾਸਤੇ ਜਿਹੜਾ ਆਰਟ ਕੌਂਸਲ ਦੇ ਕਮਰੇ ਹਮੇਸ਼ਾ ਹਨ। ਤੋ ਲਾਸਟਲੀ ਇਹ ਹੈ ਕਿ ਅਸੀਂ ਹੁਣ ਇਸ ਟੋਟਲ ਫੰਕਸ਼ਨ ਦੇ ਵਿੱਚ ਵੀ ਆਰਟ ਕੌਂਸਲ ਜਿਹੜਾ ਹਿੱਸਾ ਹੋਇਆ, ਉਹਦੇ ਲਈ ਸਾਨੂੰ ਬੜਾ ਫਖਰ ਹੈ। ਅਪੀਲ ਕਰਦੇ ਹਾਂ ਕਿ ਕੋਈ ਵੀ ਆਪ ਅਸੀਂ ਸਪਾਂਸਰ ਨਾ ਕਰ ਸਕੀਏ, ਲੇਕਿਨ ਕੋਈ ਸਪਾਂਸਰਡ ਪ੍ਰੋਗਰਾਮ ਹੋਵੇ, ਆਰਟ ਕੌਂਸਲ ਉਹਨਾਂ ਦਾ ਹਮੇਸ਼ਾ ਸਪੋਰਟ ਰੱਖੇਗੀ।
ਇੱਕ ਭੱਟੀ ਸਾਹਿਬ।
ਸ਼ੁਕਰੀਆ ਭੱਟੀ ਸਾਹਿਬ।
ਉਹ ਜੀ ਮੈਂ ਅਰਜ਼ ਕਰਨਾ ਸੀ,
ਅਰੇ ਮਾਈਕ ਫੜਾ ਦਿਓ।
ਮੇਰੀ ਪੈਨਸ਼ਨ ਬਾਰੇ, ਉਹ ਇਹਨਾਂ ਨੂੰ ਦੱਸ, ਪੈਨਸ਼ਨ ਬਾਰੇ ਗੱਲ ਚੱਲੀ ਸੀ।
ਇੱਕ ਸੈਂਟਰਲ ਗਵਰਨਮੈਂਟ ਦੀ ਸਕੀਮ ਹੈਗੀ ਹੈ ਜਿਹਦੀ ਪੈਨਸ਼ਨ ਹੁੰਦੀ ਹੈ। ਉਹਦੇ ਲਈ ਅਸੀਂ ਨੌ ਰਾਈਟਰ ਦਾ ਬੜੀ ਜ਼ੋਰਦਾਰ ਤਰੀਕੇ ਨਾਲ ਪ੍ਰੈਸ਼ਰ ਲਾ ਕੇ ਐਪਲੀਕੇਸ਼ਨ ਭੇਜੀ ਹੋਈ ਹੈ। ਮਿਨਿਸਟਰ ਨੂੰ ਮਿਲੇ, ਢੀਂਡਸਾ ਸਾਹਿਬ ਨੂੰ ਵੀ ਮਿਲੇ। ਇਹਨਾਂ ਬਾਰੇ ਸਪੈਸ਼ਲੀ ਅਸੀਂ ਰਿਕੁਐਸਟ ਕੀਤੀ ਸੀਗੀ ਕਿ ਅਨਫੋਰਚੂਨੇਟਲੀ ਉਹ ਬਲਾਈਂਡ ਵੀ ਹੋ ਗਏ ਤੇ ਉਹਨਾਂ ਨੇ, ਇਹਨਾਂ ਨੇ ਭੁੰਦਰ ਨੇ, ਐਮਪੀ ਨੇ ਪਰਸਨਲੀ ਟੇਕ ਅਪ ਕੀਤਾ। ਇੰਨੀ ਬੜੇ ਦੁੱਖ ਦੀ ਗੱਲ ਹੈ ਕਿ ਸੈਂਟਰਲ ਗਵਰਨਮੈਂਟ ਸੇ ਪ੍ਰੈਸ ਕੀਤਾ ਵੀ ਸਾਡਾ ਪੰਜਾਬ ਦੇ ਵਿੱਚ ਹਾਰਡਲੀ ਕੋਈ ਰਾਈਟਰ ਹੈ ਮੈਨੂੰ ਇੰਨਾ ਹੀ ਪਤਾ ਸੰਤੋਖ ਸਿੰਘ ਧੀਰ ਉਹਨਾਂ ਨੂੰ ਮਿਲ ਰਹੀ, ਉਹਨਾਂ ਨੂੰ 5-6 ਸਾਲ ਰੁਕੀ ਰਹੀ। ਉਹ ਅਸੀਂ ਬੜੀ ਕੋਸ਼ਿਸ਼ ਕਰ ਰਹੇ ਹਾਂ। ਇੱਥੇ ਇਹ ਵੀ ਹੈ ਆਪਣੇ ਰਾਜਕੁਮਾਰ ਹੋਣੀ, ਇਹਨਾਂ ਦੀ ਵੀ ਕਾਗਜ਼ੀ ਕਾਰਵਾਈ ਪੂਰੀ ਹੋ ਚੁੱਕੀ, ਇਹਨਾਂ ਨੂੰ ਵੀ ਲੱਗਿਆ ਸੀ, ਇਹਨਾਂ ਦੀ ਬਾਰੇ।
ਮੈਂ ਤਾਂ ਕਹਿੰਦਾ ਵੀ ਕੋਈ 5-5, 10-10 ਰੁਪਈਏ ਇਕੱਠੇ ਕਰਨੇ ਸ਼ੁਰੂ ਕਰੋ, ਇਹਨਾਂ ਦੀ ਕਿਤਾਬ ਜ਼ਰੂਰ ਛਾਪੋ। ਇਹਦੇ ਲਈ ਭਾਵੇਂ ਤਿੰਨ ਚਾਰ ਮੈਂਬਰੀ ਕਮੇਟੀ ਬਣਾ ਲਓ, ਸੰਜੀਵ ਹੋਣੀ ਕਰ ਲੈਣ।
ਇਹ ਕਿਤਾਬ ਛਾਪਣ ਨਾਲੋਂ ਡਾਕੂਮੈਂਟੇਸ਼ਨ ਹੋਣੀ ਚਾਹੀਦੀ ਹੈ। ਟੋਟਲ ਵਰਕ ਜਿਹੜਾ ਹੈ, ਉਹ ਟਾਈਪ ਉਹਦੀਆਂ 100 ਕਾਪੀਆਂ।
ਉਹੀ ਗੱਲ ਹੈ। ਹਾਂਜੀ, ਇਹ ਵੀ ਸੁਣ ਲਈ ਹੁਣ।
ਹਾਂਜੀ, ਹਾਂ।
ਹੁਣ ਜਿਹੜਾ ਸਾਰਾ ਦਸਤਾਵੇਜ਼ ਪ੍ਰੋਗਰਾਮ ਲਿਖਿਆ ਹੈ, ਉਹ ਤੁਸੀਂ ਇਹਨਾਂ ਨੂੰ ਪਹੁੰਚਾ ਦਿਓ, ਇਹ ਸਾਂਭ ਲੈਣਗੇ।
ਉਹਦਾ ਸਾਰਾ ਟਾਈਪ ਕਰਨ ਦਾ, ਸਾਰਾ ਕੰਮ ਕਰਨ ਦਾ ਇੱਕ ਯੰਗ ਮੁੰਡੇ ਨੂੰ ਜ਼ਿੰਮੇਵਾਰੀ ਦਿਓ, ਉਹਨੂੰ ਮੈਂ ਵੇਜ ਦੇਵਾਂਗਾ ਬਕਾਇਦਾ ਉਹਦੀ ਮਿਹਨਤ।
ਠੀਕ, ਠੀਕ, ਬਹੁਤ।
ਉਹ ਤੁਹਾਡੀ ਮਦਦ ਕਰੇ। ਤੁਸੀਂ ਆਪ ਨਹੀਂ ਕਰ ਸਕਦੇ।
Sanjeevan Singh ਜੀ ਇਹ ਕੰਮ ਕਰ ਰਹੇ ਨੇ।
ਹਾਂ, ਉਹ ਤਾਂ ਬਠਿੰਡੇ ਦਾ ਇੱਕੋ ਹੀ।
ਠੀਕ ਹੋ ਗਈ ਗੱਲ, ਸਾਰੇ ਤਾੜੀ ਲਾ ਲਓ। ਬਹੁਤ ਬਹੁਤ ਸ਼ੁਕਰੀਆ ਸਰਦਾਰ।